ਇਹੋ ਜਿਹੀ ਜਗ੍ਹਾ ਤੇ ਮੌਜੂਦ ਹਾਂ ਜਿਸ ਨੂੰ ਅਸੀਂ ਪਰਮਾਤਮਾ ਦਾ ਘਰ ਕਵਾਂਗੇ। ਇੰਨੀਆਂ ਰੂਹਾਂ ਨੂੰ ਇੱਥੇ ਆ ਕੇ ਉਹ ਘਰ ਮਿਲਿਆ ਜੋ ਸ਼ਾਇਦ ਉਹਨਾਂ ਨੂੰ ਸੜਕਾਂ ਤੇ ਅ, ਜੀਵਨ ਵੀ ਨਹੀਂ ਮਿਲਣਾ।
ਸਾਡੇ ਸਮਾਜ ਦੇ ਸਿਰਫਿਰੇ ਲੋਕ ਭਾਰ ਸਮਝ ਕੇ ਜਾਂ ਬੋਝ ਸਮਝ ਕੇ ਸੁੱਟ ਦਿੰਦੇ ਆ, ਕਿਸੇ ਨਾ ਕਿਸੇ ਜਗ੍ਹਾ ਤੇ ਛੱਡ ਦਿੱਤਾ ਜਾਂਦਾ। ਕਈ ਜਗ੍ਹਾ ਤੇ ਜਦੋਂ ਅਸੀਂ ਸਾ- ਆਪਣੇ ਕੋਲ ਇੱਥੇ ਬੱਚੇ ਆਉਂਦੇ ਨੇ ਤਾਂ ਇਹ ਸੋਚਦੇ ਆ ਉਹਨਾਂ ਨੂੰ ਚਲਦੀ ਗੱਡੀ ਦੇ ਵਿੱਚੋਂ ਸੁੱਟ ਦਿੱਤਾ ਜਾਂਦਾ। ਬੱਚੇ ਆਉਂਦੇ ਨੇ ਤਾਂ ਉਦੋਂ ਉਹਨਾਂ ਦੀ ਬਹੁਤ ਜ਼ਿਆਦਾ ਹਾਲਤ ਮਾੜੀ ਹੋ ਜਾਂਦੀ ਹੈ। ਇੱਕ ਤਾਂ ਇਹ ਵੀ ਕਿਸੇ ਨੇ ਛੁ- ਸੁੱਟਿਆ ਉਹਨੂੰ, ਕਈ ਵਾਰ ਉੱਥੇ ਸਵਾਲ ਵੀ ਉੱਠਦੇ ਨੇ ਵੀ ਉਹਨੂੰ ਇੱਕ ਬੇਟੇ ਨੂੰ ਕਿਉਂ ਛੱਡਿਆ। ਸਮਾਜ ਦੇ ਵਿੱਚ ਇੱਕ ਇੱਦਾਂ ਦੀ ਤਰਾਸਦੀ ਸਮਝਦੇ ਹਾਂ ਜਿਹਦੇ ਵਿੱਚ ਬੇਟੀਆਂ ਨੂੰ ਛੱਡਿਆ ਜਾਂਦਾ ਜ਼ਿਆਦਾ, ਪਰ ਜਦੋਂ ਬੇਟੇ ਆਉਂਦੇ ਆ ਤਾਂ ਉੱਥੇ ਤਾਂ ਇਹ ਸਮਝ 'ਚ ਇਹ ਆਉਂਦਾ ਵੀ ਇਹ ਕੀ ਵਰਤਾਰਾ ਹੈ ਨਾ।
ਪੜ੍ਹਾਈ ਦੇਖੀ ਜਾਂਦੀ ਬੱਚੇ ਦੇ, ਕੱਪੜਾ ਲੱਤਾ ਬੱਚੇ ਨੂੰ ਬੜਾ, ਛੋਟੇ ਛੋਟੇ ਬੱਚਿਆਂ ਨੂੰ ਨਵੀਂ ਨਵੀਂ ਚੀਜ਼ਾਂ ਦਾ ਬੜਾ ਸ਼ੌਂਕ ਹੁੰਦਾ ਹੈ। ਇਹ ਸਾਰੀਆਂ ਚੀਜ਼ਾਂ ਕਿਵੇਂ ਮਤਲਬ ਸੇਵਾ ਦੇ ਤੌਰ ਦੇ ਉੱਤੇ?
ਚੀਜ਼ ਭਾਵੇਂ ਸਸਤੀ ਪਾ ਲਈਏ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹ ਬੱਚਿਆਂ ਲਈ ਨਵੀਂ ਆਵੇ। ਪਹਿਲਾ ਬਾਲ ਘਰ ਹੋਏਗਾ ਜਿੱਥੋਂ ਦੇ ਸਾਰੇ ਬੱਚੇ ਆਈ ਸੀ ਐਸ ਈ ਬੋਰਡ ਦੇ ਵਿੱਚ ਪੜ੍ਹਦੇ ਨੇ। ਇੱਕ ਡੋਰਮੈਟਰੀ ਬਣਾ ਕੇ, ਇੱਕ ਹਾਲ ਬਣਾ ਕੇ ਉਹਦੇ 'ਚ ਬਹੁਤ ਸੌਖੇ 'ਚ ਰੱਖੇ ਜਾ ਸਕਦੇ ਸੀ, ਪਰ ਇੱਥੇ ਵੀ ਐਦਾਂ ਦਾ ਇੱਕ ਘਰ ਦਾ ਕਨਸੈਪਟ ਦਿੱਤਾ ਗਿਆ, ਜਿਵੇਂ ਇੱਕ ਕੋਠੀ ਹੈ, ਉਹਦੇ ਵਿੱਚ ਤਿੰਨ ਬੈੱਡਰੂਮ ਨੇ, ਡਰਾਇੰਗ ਕਮ ਡਾਈਨਿੰਗ ਰੂਮ ਹੈ, ਉਹਨਾਂ ਦਾ ਆਪਣਾ ਅ, ਆਪਣੀ ਕਿਚਨ ਹੈ, ਆਪਣਾ ਵਾਸ਼ ਏਰੀਆ। ਕੋਈ ਵੀ ਖਾਣ ਪੀਣ ਦੀ ਚੀਜ਼ ਹੈ ਇਹ ਇੱਥੋਂ ਹੀ ਮਿਲਣੀ ਹੈ। ਉਹ ਆਪਣੇ ਘਰਾਂ 'ਚ ਜਾਂਦੇ ਨੇ, ਜੇ ਉਹਨਾਂ ਨੇ ਪਾਣੀ, ਚਾਹ, ਰੋਟੀ ਕੁਛ ਵੀ ਲੈਣਾ ਤਾਂ ਦੂਜੇ ਘਰ ਨਹੀਂ ਵੜਦੇ, ਉਹਨੂੰ ਪਤਾ ਮੇਰਾ ਉਹ ਘਰ ਆ, ਮੈਂ ਉੱਥੇ ਜਾਣਾ, ਮੈਨੂੰ ਉੱਥੇ ਮਿਲਣਾ। ਇਹ ਜਿਹੜੇ ਇਹ ਬੱਚੇ ਨੇ, ਇਹ ਉਹ ਬੱਚੇ ਨੇ ਜਿਹੜੇ ਨਾ ਆਪਣੇ ਕੋਲ ਥੋੜ੍ਹੇ ਜਿਹੇ ਵੱਡੇ ਹੋ ਕੇ ਨਹੀਂ ਆ ਜਾਂਦੇ, ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਪੜ੍ਹਾਈ ਵੱਲ ਨੂੰ ਤੋਰ ਲਈਏ। ਜਿਵੇਂ ਕੋਈ ਦਸ ਸਾਲ ਦਾ, ਗਿਆਰਾਂ ਸਾਲ ਦਾ ਬੱਚਾ ਆ ਗਿਆ, ਉਹਨਾਂ ਵਾਸਤੇ ਫਿਰ ਇੱਥੇ ਟੀਚਰ ਰੱਖ ਕੇ ਉਹਨਾਂ ਨੂੰ ਤਿਆਰ ਕੀਤਾ ਜਾਂਦਾ ਵੀ ਸਕੂਲ ਦੇ ਲੈਵਲ ਦਾ ਤਿਆਰ ਕਰਕੇ ਸਕੂਲ ਲੈ ਜਾਈਏ ਆਪਾਂ ਨੂੰ। ਇਹ ਉਹ ਬੱਚੇ ਨੇ, ਪਰ ਇਹਨਾਂ 'ਚ ਇੰਟਰਸਟ ਬਹੁਤ ਬਣਿਆ ਰਹਿੰਦਾ। ਪਤਾ ਲੱਗਦਾ ਵੀ ਉੱਥੇ ਬੱਚੇ ਨਾਲ ਧੱਕਾ ਹੋ ਰਿਹਾ ਜਾਂ ਕੁਛ ਵੀ ਹੋ ਰਿਹਾ, ਕਿਸੇ ਵੀ ਤਰ੍ਹਾਂ ਦੀ ਬੱਚੇ ਦੇ ਨਾਲ ਕੋਈ ਤਰਾ- ਤਰਾਸਦੀ ਜਾਂ ਕੋਈ ਇੱਦਾਂ ਦੀ ਟ੍ਰੈਜਡੀ ਹੋ ਰਹੀ ਹੈ, ਉਹ ਇੱਕ ਜ਼ੀਰੋ ਨੌਂ ਅੱਠ 'ਤੇ ਕਾਲ ਕਰ ਸਕਦਾ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਇਸ ਟਾਈਮ ਅਸੀਂ ਇੱਕ ਇਹੋ ਜਿਹੀ ਜਗ੍ਹਾ ਤੇ ਮੌਜੂਦ ਹਾਂ ਜਿਸ ਨੂੰ ਅਸੀਂ ਪਰਮਾਤਮਾ ਦਾ ਘਰ ਕਵਾਂਗੇ। ਜਿਹੜੀ ਬੱਚੇ ਦੀ ਦਾਤ ਹੁੰਦੀ ਹੈ ਉਸ ਦੇ ਵਾਸਤੇ ਕਈ ਲੋਕ ਤਰਸਦੇ ਵੀ ਨੇ ਤੇ ਕਈ ਲੋਕ ਜਿਹੜੇ ਨੇ ਬੇਕਦਰੇ ਹੋ ਜਾਂਦੇ ਨੇ। ਐਸਜੀਬੀ ਬਾਲ ਘਰ ਉਹਨਾਂ ਬੱਚਿਆਂ ਦੇ ਵਾਸਤੇ ਹਮੇਸ਼ਾ ਤੋਂ ਹੀ ਖੜਾ ਨਜ਼ਰ ਆਇਆ, ਜਿੱਥੇ ਕਿ ਉਹਨਾਂ ਬੱਚਿਆਂ ਨੂੰ ਕਈ ਵਾਰੀ ਕਿੱਥੇ ਨਾ ਕਿੱਥੇ ਜੇਕਰ ਕਿਸੇ ਦੇ ਘਰ ਕੋਈ ਕੁੜੀ ਹੁੰਦੀ ਹੈ ਤਾਂ ਉਸਨੂੰ ਸੜਕ ਤੇ ਸੁੱਟ ਦਿੱਤਾ ਜਾਂਦਾ ਹੈ, ਜਾਂ ਕਈ ਵਾਰੀ ਇੱਦਾਂ ਹੁੰਦਾ ਜੇ ਬੱਚੇ ਦੀ ਜ਼ਰੂਰਤ ਨਹੀਂ ਤਾਂ ਉਸਨੂੰ ਇਹੋ ਜਿਹੀ ਥਾਂ ਤੇ ਸੁੱਟਿਆ ਜਾਂਦਾ ਜਿੱਥੇ ਸ਼ਾਇਦ ਕੋਈ ਵੀ ਜਾਨਵਰ, ਕੋਈ ਅ, ਕੁੱਤਾ ਵੀ ਲੰਘੇ, ਉਹਨੂੰ ਉਸੇ ਤਰੀਕੇ ਨਾਲ ਨੋਚ ਕੇ ਖਾ ਜਾਏ। ਪਰ ਐਸਜੀਬੀ ਬਾਲ ਘਰ ਹਮੇਸ਼ਾ ਬੱਚਿਆਂ ਦੀ ਸੇਵਾ ਦੇ ਵਾਸਤੇ ਅੱਗੇ ਆਇਆ। ਸਾਡੇ ਨਾਲ ਕੁਲਦੀਪ ਜੀ ਮੌਜੂਦ ਨੇ। ਸਰ, ਇੰਨੀ ਦੇਰ ਦੇ ਸੇਵਾ ਨਿਭਾ ਰਹੇ ਹੋ, ਅੱਜ ਅਸੀਂ ਤੁਹਾਡੇ ਬਾਲ ਘਰ ਦੇ ਵਿੱਚ ਆਏ ਹਾਂ, ਦਿਲ ਖੁਸ਼ ਹੁੰਦਾ ਜਦੋਂ ਅਸੀਂ ਅੰਦਰ ਆ ਕੇ ਦੇਖਦੇ ਹਾਂ ਕਿ ਇੰਨੀਆਂ ਰੂਹਾਂ ਨੂੰ ਇੱਥੇ ਆ ਕੇ ਉਹ ਘਰ ਮਿਲਿਆ ਜੋ ਸ਼ਾਇਦ ਉਹਨਾਂ ਨੂੰ ਸੜਕਾਂ ਤੇ ਅ, ਜੀਵਨ ਵੀ ਨਹੀਂ ਮਿਲਣ ਵਾਲਾ ਸੀ।
ਜੀ, ਅਸਲ 'ਚ ਇਹ ਮੈਂ ਤਾਂ ਜਦੋਂ ਅਸੀਂ ਇਹਦਾ ਨਾਂ ਵੀ ਰੱਖਿਆ ਸੀ ਤਾਂ ਐਸ ਜੀ ਬੀ ਬਾਲ ਘਰ ਰੱਖਿਆ ਸੀ। ਇਹ ਬੱਚਿਆਂ ਦਾ ਆਪਣਾ ਘਰ ਹੈ, ਖਾਸ ਕਰਕੇ ਉਹਨਾਂ ਬੱਚਿਆਂ ਦਾ ਜਿਨ੍ਹਾਂ ਨੂੰ ਸਾਡੇ ਸਮਾਜ ਦੇ ਸਿਰਫਿਰੇ ਲੋਕ ਭਾਰ ਸਮਝ ਕੇ ਜਾਂ ਬੋਝ ਸਮਝ ਕੇ ਸੁੱਟ ਦਿੰਦੇ ਆ, ਕਿਸੇ ਨਾ ਕਿਸੇ ਜਗ੍ਹਾ 'ਤੇ ਛੱਡ ਦਿੱਤਾ ਜਾਂਦਾ।
ਜੀ
ਕਈ ਜਗ੍ਹਾ 'ਤੇ ਜਦੋਂ ਅਸੀਂ ਸਾ ਆਪਣੇ ਕੋਲ ਇੱਥੇ ਬੱਚੇ ਆਉਂਦੇ ਨੇ ਤਾਂ ਇਹ ਸੋਚਦੇ ਹਾਂ ਉਹਨਾਂ ਨੂੰ ਚੱਲਦੀ ਗੱਡੀ ਦੇ ਵਿੱਚੋਂ ਸੁੱਟ ਦਿੱਤਾ ਜਾਂਦਾ। ਇਹ ਵੀ ਨਹੀਂ ਜਿੱਥੇ ਬਰਥ ਦੇਣ ਤੋਂ ਬਾਅਦ ਬੱਚਿਆਂ ਨੂੰ ਇੰਨੀ ਪ੍ਰੀਕੌਸ਼ਨ ਲੈ ਕੇ ਰੱਖਿਆ ਜਾਂਦਾ ਅਤੇ ਬਾਹਰ ਕੱਢਣ ਤੋਂ ਵੀ ਸੋਚਿਆ ਜਾਂਦਾ ਵੀ ਚਾਲੀ ਦਿਨ ਅਸੀਂ ਬਾਹਰ ਨਹੀਂ ਬੱਚਾ ਲੈ ਕੇ ਜਾਣਾ, ਤਾਂ ਉਹਨੂੰ ਕਿਵੇਂ ਅਨਾਥ ਅਤੇ ਬੇਸਹਾਰਾ ਕਰਕੇ ਛੱਡ ਦਿੱਤਾ ਜਾਂਦਾ।
ਜੀ
ਬਹੁਤ ਦਿਲ ਨੂੰ ਟੁੰਬ ਦੇਣ ਵਾਲੀਆਂ ਉਹ ਤਸਵੀਰਾਂ ਹੁੰਦੀਆਂ ਨੇ, ਉਹ ਪਿਕਚਰਾਂ ਜਦੋਂ ਸਾਡੇ ਕੋਲ ਆਉਂਦੀਆਂ ਨੇ ਉਹੋ ਜਿਹੇ ਸਮੇਂ 'ਤੇ ਬਹੁਤ ਮਾੜੇ ਹਾਲਾਤ ਹੁੰਦੇ ਨੇ।
ਜੀ
ਪਰ ਹਮੇਸ਼ਾ ਸਾਡਾ ਇੱਕ ਇਹ ਰਿਹਾ ਵੀ ਉਹਨਾਂ ਬੱਚਿਆਂ ਨੂੰ ਬਚਾਉਣਾ ਅਤੇ ਉਹਨਾਂ ਨੂੰ ਇੱਕ ਸਮਾਜ ਦਾ ਅੰਗ ਬਣਾਉਣਾ ਹੀ ਸੇਵਾ ਦਾ ਸਾਡਾ ਮੇਨ ਮਕਸਦ ਰਿਹਾ ਵੀ ਬੱਚੇ ਦੀ ਸੇਵਾ ਭਗਵਾਨ ਦੀ ਸੇਵਾ ਹੀ ਸਾਡਾ ਲੋਗੋ ਹੈ ਇਹ। ਅਸੀਂ ਉਸੇ ਵਿੱਚੋਂ ਸਾਰਾ ਕੁਛ ਲੱਭਦੇ ਹਾਂ ਵੀ ਉਹਨਾਂ ਨੂੰ ਬਚਾ ਲਈਏ ਕਿਸੇ ਨਾ ਕਿਸੇ।
ਜੀ। ਇੰਨੀਆਂ ਦੁਆਵਾਂ ਮਿਲਦੀਆਂ, ਲੋਕ ਕਈ ਵਾਰੀ ਅਸੀਂ ਕਮੈਂਟ ਸੈਕਸ਼ਨ ਦੇਖੀਏ ਤਾਂ ਹਮੇਸ਼ਾ ਇਹ ਕਹਿੰਦੇ ਵੀ ਸਾਡੇ ਘਰ ਤਾਂ ਬੱਚੇ ਦੀ ਦਾਤ ਨਹੀਂ, ਪਤਾ ਨਹੀਂ ਕਿਹੜੇ ਇਹੋ ਜਿਹੇ ਹੈਵਾਨ ਨੇ ਜਿਹੜੇ ਸੜਕਾਂ ਤੱਕ ਸੁੱਟ ਦਿੰਦੇ ਨੇ ਬੱਚਿਆਂ ਨੂੰ।
ਹਾਂਜੀ, ਪਿਛਲੇ ਦਿਨੀ ਪਿਛਲੇ ਸਮੇਂ 'ਚ ਇੱਕ ਸਾਡੇ ਕੋਲ ਸਾਢੇ ਕੁ ਪੰਜ ਛੇ ਮਹੀਨੇ ਪਹਿਲਾਂ ਲੁਧਿਆਣੇ ਤੋਂ ਹੀ ਇੱਕ ਬੇਟਾ ਆਇਆ ਅਤੇ ਹੈਲਦੀ ਬੇਟਾ ਸੀ।
ਜੀ।
ਇੱਕ ਤਾਂ ਇਹ ਹੋਵੇ ਨਾ ਵੀ ਬੱਚੇ ਆ ਜਾਂਦੇ ਨੇ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਹੁੰਦੇ ਨੇ, ਬਿਲਕੁਲ ਨੋਰਮਲ ਅਤੇ ਹੈਲਦੀ ਬੇਟਾ ਸੀ। ਉਹ ਪੱਖੋਵਾਲ ਰੋਡ 'ਤੇ ਕਿਤੇ ਉਹਨੂੰ ਸੁੱਟਿਆ ਪਾਇਆ ਗਿਆ, ਪਰ ਜਦੋਂ ਉਹਨੂੰ ਅਸੀਂ ਦੇਖਿਆ ਤਾਂ ਉਹ ਡਾਕਟਰਾਂ ਦੇ ਕੋਲ ਪਹਿਲਾਂ ਤਾਂ ਹੋਸਪਿਟਲਾਈਜ਼ ਰਿਹਾ ਉਹ ਮੇਰੇ ਖਿਆਲ ਪੱਚੀ ਬਾਈ ਪੱਚੀ ਦਿਨ ਦੇ ਕਰੀਬ।
ਹੂੰ
ਪਰ ਜਦੋਂ ਅਸੀਂ ਉਹਨੂੰ ਦੇਖਦੇ ਸੀ ਤਾਂ ਇਹ ਇੱਕ ਇੰਨਾ ਸੋਹਣਾ ਅਤੇ ਇੱਦਾਂ ਦੀ ਇੱਕ ਸ਼ਖਸੀਅਤ ਬਣਿਆ ਉਹ ਬੱਚਾ, ਸਾਡੇ ਲਈ ਵੀ ਬਾਲ ਘਰ ਦੇ ਵਿੱਚ ਵੀ ਉਹ ਇੱਕ ਖਿੱਚ ਦਾ ਕੇਂਦਰ ਰਿਹਾ ਉਸ ਤੋਂ ਬਾਅਦ।
ਜੀ ਜੀ
ਪਰ ਜਦੋਂ ਬੱਚੇ ਆਉਂਦੇ ਨੇ ਤਾਂ ਉਦੋਂ ਉਹਨਾਂ ਦੀ ਬਹੁਤ ਜ਼ਿਆਦਾ ਹਾਲਤ ਮਾੜੀ ਹੋ ਜਾਂਦੀ ਹੈ। ਇੱਕ ਤਾਂ ਇਹ ਵੀ ਕਿਸੇ ਨੇ ਛੁ ਸੁੱਟਿਆ ਉਹਨੂੰ, ਕਈ ਵਾਰ ਉੱਥੇ ਸਵਾਲ ਵੀ ਉੱਠਦੇ ਨੇ ਵੀ ਉਹਨੂੰ ਇੱਕ ਬੇਟੇ ਨੂੰ ਕਿਉਂ ਛੱਡਿਆ।
ਜੀ ਬਿਲਕੁਲ।
ਸਾਡੇ ਕੋਲ ਆ ਕੇ ਜਦੋਂ ਇੱਥੇ ਵੀ ਅਸੀਂ ਗੱਲ ਕਰਦੇ ਹਾਂ ਤਾਂ ਬਹੁਤ ਇਹ ਹੁੰਦਾ ਵੀ ਬੇਟੇ ਹੀ ਛੱਡੇ ਜਾਂਦੇ ਆ, ਬੇਟੀਆਂ ਛੱਡੀਆਂ ਜਾਂਦੀਆਂ, ਜਾਂ ਆਪਾਂ ਇੱਕ ਸਮਾਜ ਦੇ ਵਿੱਚ ਇੱਕ ਇੱਦਾਂ ਦੀ ਤਰਾਸਦੀ ਸਮਝਦੇ ਹਾਂ ਜਿਹਦੇ ਵਿੱਚ ਬੇਟੀਆਂ ਨੂੰ ਛੱਡਿਆ ਜਾਂਦਾ ਜ਼ਿਆਦਾ।
ਬਿਲਕੁਲ ਬਿਲਕੁਲ।
ਪਰ ਜਦੋਂ ਬੇਟੇ ਆਉਂਦੇ ਆ ਤਾਂ ਉੱਥੇ ਤਾਂ ਇਹ ਸਮਝ 'ਚ ਇਹ ਆਉਂਦਾ ਵੀ ਇਹ ਕੀ ਵਰਤਾਰਾ ਹੈ ਨਾ।
ਹੂੰ
ਪਰ ਪਤਾ ਨਹੀਂ ਹੁਣ ਉਹ ਚੀਜ਼ ਨੂੰ ਕਿਹੜੇ ਅਸੀਂ ਕਿਹੜੇ ਸਮਾਜ ਨੂੰ ਇਹੋ ਜਿਹੇ ਨੂੰ ਜ਼ਿੰਮੇਵਾਰ ਠਹਿਰਾਈਏ ਉਹਦੇ 'ਚ। ਪਰ ਜਦੋਂ ਬੱਚਾ ਸਾਨੂੰ ਮਿਲ ਜਾਂਦਾ ਤਾਂ ਸਾਡੀ ਇੱਕੋ ਪ੍ਰਾਇਓਰਟੀ ਹੁੰਦੀ ਆ ਵੀ ਬੱਚੇ ਨੂੰ ਅਸੀਂ ਬਚਾਉਣਾ, ਬਾ ਉਹਦੇ ਲਈ ਅਸੀਂ ਫਿਰ ਆਪਣੀ ਜਿੰਦ ਜਾਨ ਲਾਉਣੇ ਵਾਲਾ ਕੰਮ ਕਰ ਦਿੰਦੇ ਹਾਂ ਅਤੇ ਉਹਦੇ ਵਾਸਤੇ ਹਰੇਕ ਤਰ੍ਹਾਂ ਦੇ ਐਫਰਟਸ ਲਾਉਂਦੇ ਹਾਂ ਅਤੇ ਉਹਨੂੰ ਬਚਾਉਂਦੇ ਹਾਂ।
ਹੂੰ ਜੀ ਬਿਲਕੁਲ, ਤੁਸੀਂ ਜਿਵੇਂ ਦੱਸਿਆ ਕਿ ਸੇਵਾ ਸੰਭਾਲ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਇੱਕ ਬੱਚੇ ਦਾ ਪਾਲਣ ਪੋਸ਼ਣ ਜਿਹੜਾ ਸਾਰੇ ਐਸਪੈਕਟ ਅਗਰ ਦੇਖੇ ਜਾਂਦੇ, ਉਸ ਦੇ ਵਿੱਚ ਪੜ੍ਹਾਈ ਦੇਖੀ ਜਾਂਦੀ ਬੱਚੇ ਦੇ, ਕੱਪੜਾ ਲੱਤਾ, ਬੱਚੇ ਨੂੰ ਬੜਾ, ਛੋਟੇ ਛੋਟੇ ਬੱਚਿਆਂ ਨੂੰ ਨਵੀਂ ਨਵੀਂ ਚੀਜ਼ਾਂ ਦਾ ਬੜਾ ਸ਼ੌਂਕ ਹੁੰਦਾ। ਇਹ ਸਾਰੀਆਂ ਚੀਜ਼ਾਂ ਕਿਵੇਂ ਮਤਲਬ ਸੇਵਾ ਦੇ ਤੌਰ ਦੇ ਉੱਤੇ ਚੱਲਦੀਆਂ ਆਉਂਦੀਆਂ ਨੇ?
ਇਹ ਸਾਰੀਆਂ ਸੇਵਾ ਸੇਵਾ ਦੇ ਤੌਰ 'ਤੇ ਹੀ ਚੱਲਦੀਆਂ ਨੇ। ਅਸੀਂ ਪਹਿਲਾਂ ਤਾਂ ਜਦੋਂ ਸਾਡੇ ਆਪਣੇ ਇੱਥੇ ਬੱਚੇ ਆਉਂਦੇ ਆ ਤਾਂ ਉਹਨੂੰ ਕੋਈ ਵੀ ਸੈਕਿੰਡ ਹੈਂਡ ਚੀਜ਼ ਨਹੀਂ ਦਿੰਦੇ, ਇਹ ਪਹਿਲਾਂ ਤੋਂ ਹੀ ਰੱਖਿਆ ਹੋਇਆ।
ਹੂੰ
ਇੱਕ ਪਿਛਲੇ ਦਿਨ ਹੀ ਨਾ ਮੈਨੂੰ ਇੱਕ ਕਾਲ ਆਈ, ਉਹ ਸਾਡੇ ਕੋਈ ਹਾਈ ਕੋਰਟ ਦੇ ਜਸਟਿਸ ਨੇ, ਉਹਨਾਂ ਦੀ ਵਾਈਫ ਦੀ ਕਾਲ ਆਈ। ਹੁਣ ਜਦੋਂ ਨ- ਆਪਣੇ ਕੋਲ ਕਾਲ ਆਉਂਦੀ ਤਾਂ ਉੱਥੇ ਤਾਂ ਪਤਾ ਨਹੀਂ ਲੱਗਦਾ।
ਹਾਂਜੀ।
ਤਾਂ ਉਹਨਾਂ ਨੇ ਮੈਨੂੰ ਇਦਾਂ ਹੀ ਗੱਲ ਕੀਤੀ, ਕਹਿੰਦੇ ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਸਤਿ ਸ਼੍ਰੀ ਅਕਾਲ। ਤੇ ਉਹ ਪੁੱਛ ਕਹਿੰਦੇ ਜੀ ਮੇਰੇ ਨਾ ਵੀ ਗ੍ਰੈਂਡਸਨ ਦੇ ਕੁਛ ਖਿਡੌਣੇ ਸੀ, ਅਸੀਂ ਇੱਥੇ ਦੌਣੇ- ਦੇਣੇ ਚਾਹੁੰਦੇ ਹਾਂ, ਤੁਸੀਂ ਤੋਂ ਲੈ ਲਓਗੇ?
ਹੂੰ।
ਮੈਂ ਕਿਹਾ ਮੈਡਮ ਸੌਰੀ ਵੀ ਅਸੀਂ ਨਾ ਬੱਚਿਆਂ ਦੇ ਲਈ ਸੈਕਿੰਡ ਹੈਂਡ ਚੀਜ਼ ਯੂਜ਼ ਨਹੀਂ ਕਰਦੇ।
ਹੂੰ।
ਇੱਕ ਖੁਸ਼ੀ ਸਾਨੂੰ ਐਂ ਲੱਗਦਾ ਵੀ ਜਿਵੇਂ ਇੱਕ ਆਪਣਾ ਬਚਪਨ ਸੀ ਜਦੋਂ ਨਵੇਂ ਖਿਡੌਣੇ, ਹਨਾ।
ਨਵੇਂ ਖਿਡੌਣੇ ਦਾ। ਜੀ।
ਜਿਵੇਂ ਮੇਰੀ ਉਮਰ ਹੁਣ ਪੰਜਾਹ ਸਾਲ ਦੀ ਹੈ, ਜਦੋਂ ਅਸੀਂ ਨਾ ਬ- ਜਦੋਂ ਛੋਟੇ ਹੁੰਦੇ ਸੀ ਤਾਂ ਮੇਲਿਆਂ ਤੋਂ ਇੱਕ ਪੰਜ ਕੁ ਰੁਪਏ ਦਾ ਖਿਡੌਣਾ ਮਿਲਦਾ ਹੁੰਦਾ ਸੀ। ਉਹਨੂੰ ਇੱਕ ਡੱਬੇ ਚੋਂ ਕੱਢਣਾ, ਇੱਕ ਪਲਾਸਟਿਕ ਦੀ ਪੈਕਿੰਗ ਚੋਂ ਕੱਢਣਾ, ਉਹੀ ਹੁੰਦਾ ਸੀ।
ਬਿਲਕੁਲ।
ਉਹ ਮੇਰੇ ਖਿਆਲ ਇੱਕ ਡ- ਡੇਢ ਦਿਨ ਦੋ ਦਿਨ ਚ ਅਸੀਂ ਤੋੜ ਵੀ ਦਿੰਦੇ ਸੀ ਉਹਨੂੰ, ਪਰ ਉਹ ਇੱਕ ਖੁਸ਼ੀ ਹੁੰਦੀ ਸੀ।
ਬਿਲਕੁਲ। ਜੀ, ਬਿਲਕੁਲ।
ਸਾਨੂੰ ਇਹ ਲੱਗਦਾ ਵੀ ਬੱਚਿਆਂ ਨੂੰ ਵੀ ਜੇ ਉਹ ਚੀਜ਼ਾਂ ਆਉਂਦੀਆਂ, ਈਵਨ ਕਿ ਪੰਜ ਚਾਰ ਦਿਨ ਬਾਅਦ ਉੱਦਾਂ ਦੀ ਹੋ ਜਾਂਦੀਆਂ। ਹੁਣ ਖਿਡੌਣੇ ਵੀ ਬਹੁਤ ਵਧੀਆ ਆਉਂਦੇ ਨੇ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹ ਬਚਪਨਾ, ਉਹ ਖੁਸ਼ੀ ਉਹਨਾਂ ਦੇ ਵਿੱਚ ਕਾਇਮ ਰਹੇ। ਤੇ ਚਲੋ ਮੈਂ ਉੱਦਾਂ ਹੀ ਕਿਹਾ, ਮੈਂ ਕਿਹਾ ਸੌਰੀ ਮੈਡਮ, ਅਸੀਂ ਪੁਰਾਣੀ ਚੀਜ਼ ਬੱਚਿਆਂ ਦੀ ਯੂਜ਼ ਚੀਜ਼ ਲੈਂਦੇ ਨਹੀਂ ਹੈਗੇ। ਮੈਨੂੰ ਤਾਂ ਇਹ ਵੀ ਨਹੀਂ ਸੀ, ਮੈਂ ਉਹਨਾਂ ਨੂੰ ਪੁੱਛਿਆ ਨਹੀਂ ਤੁਸੀਂ ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ। ਉਹਨਾਂ ਨੇ ਇੰਨੀ ਓ ਗੱਲ ਕੀਤੀ ਤੇ ਉਹਨਾਂ ਨੇ ਦੱਸਿਆ ਵੀ ਮੈਂ ਮਿਸਿਸ ਫਲਾਣੀ ਬੋਲਦੇ ਹਾਂ, ਹਨਾ, ਆਪਣੇ ਜੱਜ ਸਾਹਿਬ ਦਾ ਨਾਮ ਲਿਆ।
ਹੂੰ।
ਚਲੋ ਮੈਂ ਕਿਹਾ ਵੀ ਉਹ ਬਹੁਤ ਇੱਕ ਦਿਲ ਦੇ ਨੇੜੇ ਹੁੰਦੇ ਆ, ਇੱਦਾਂ ਦੇ ਇਨਸਾਨ ਨੇ ਉਹ।
ਜੀ।
ਤੇ ਪਰ ਉਹ ਕਹਿੰਦੇ ਵੀ ਜਿਵੇਂ ਨਾ ਜੱਜ ਸਾਹਿਬ ਦੱਸਦੇ ਸੀ ਵੀ ਉੱਦਾਂ ਦਾ ਹੀ ਆਪਾਂ ਸੋਚ ਕੇ ਚੱਲਦੇ ਹਾਂ। ਮੇਰਾ ਦੱਸਣ ਦਾ ਭਾਵ ਇਹ ਸੀ ਵੀ ਇੱਥੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਬੱਚਿਆਂ ਦਾ ਬਚਪਨਾ ਕਾਇਮ ਰਹੇ ਤੇ ਜਿਹੜਾ ਉਹ ਸਮਾਨ ਹੈ, ਜਿਹੜੇ ਵੀ ਸਾ- ਆਪਣੇ ਡੋਨਰ ਨੇ, ਦੇਖੋ ਇਹ ਸਾਰਾ ਡੋਨੇਸ਼ਨ ਤੇ ਚੱਲਦਾ ਹੈ, ਇਹਨੂੰ ਜੋ ਆਉਂਦਾ ਆਉਂਦਾ ਤਾਂ ਡੋਨੇਸ਼ਨ ਦੇ ਵਿੱਚ ਹੀ ਹੈ।
ਹੂੰ।
ਚੀਜ਼ ਭਾਵੇਂ ਸਸਤੀ ਪਾ ਲਈਏ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹ ਬੱਚਿਆਂ ਲਈ ਨਵੀਂ ਆਵੇ ਤਾਂ ਕਿ
ਅਨਾਥ ਆਸ਼ਰਮਾਂ ਦੀ ਹਮੇਸ਼ਾ ਇਹੀ ਤਰਾਸਦੀ ਰਹਿ ਜਾਂਦੀ ਹੈ, ਜਦੋਂ ਬੱਚਿਆਂ ਦੇ ਕੋਲ ਕਿੱਥੋਂ ਡੋਨੇਸ਼ਨ ਦੇ ਵਿੱਚ ਚੀਜ਼ਾਂ ਆਉਂਦੀਆਂ ਅਤੇ ਉਹ ਪੁਰਾਣੀਆਂ ਚੀਜ਼ਾਂ ਆਉਂਦੀਆਂ, ਕੱਪੜੇ ਹੋਣ ਤਾਂ ਪੁਰਾਣੀਆਂ ਆਉਣੀਆਂ। ਮਤਲਬ ਕਈ ਵਾਰੀ ਲੋਕ ਸੇਵਾ ਦੇ ਭਾਵਨਾ ਦੇ ਨਾਲ ਨਵੀਆਂ ਚੀਜ਼ਾਂ ਵੀ ਦਿੰਦੇ, ਪਰ ਜ਼ਿਆਦਾਤਰ ਇਹ ਦੇਖਣ ਨੂੰ ਮਿਲਦਾ। ਪਰ ਇਸ ਘਰ ਦੀ ਅਸੀਂ ਦੇਖੀਏ ਖੂਬਸੂਰਤੀ ਇਹ ਹੈ ਵੀ ਬੱਚਿਆਂ ਦਾ ਬਚਪਨ ਨਹੀਂ ਖੋਇਆ ਜਾਂਦਾ, ਉਸ ਤਰੀਕੇ ਦੇ ਨਾਲ ਹੀ ਉਹਨਾਂ ਨੂੰ ਨਵੀਂ ਚੀਜ਼ਾਂ ਜਿਹੜੀਆਂ ਜੋ ਇੱਕ ਮਾਂ ਪਿਓ ਦੇ ਤੌਰ ਦੇ ਉੱਤੇ ਮਿਲਣੀਆਂ ਚਾਹੀਦੀਆਂ, ਉਹ ਮੈਨੂੰ ਲੱਗਦਾ ਇੱਥੇ ਤੁਸੀਂ ਦਿੰਦੇ ਹੋ।
ਉਹ ਤਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਪਹਿਲੇ ਦਿਨ ਤੋਂ ਹੀ ਰੱਖਿਆ। ਹੁਣ ਵੀ ਕਈ ਵਾਰ ਅਸੀਂ ਔਖੇ ਹੋ ਜਾਂਦੇ ਹਾਂ ਕਈ ਚੀਜ਼ਾਂ 'ਚ, ਜਿਵੇਂ ਕੋਵਿਡ ਦੇ ਬਾਅਦ ਸਾਡੇ ਕੋਲ ਬੜੀਆਂ ਚੀਜ਼ਾਂ ਦੀ ਕਮੀ ਆ ਗਈ ਸੀ, ਪਰ ਐਫਰਟਸ ਲਾਉਂਦੇ ਹਾਂ ਆਪਣੇ ਭੈਣ ਭਰਾ। ਇਹ ਸਾਰਾ ਜਿਹੜੀ ਇਹ ਜਗ੍ਹਾ ਹੈ ਸਾਰੀ ਡੋਨੇਸ਼ਨ 'ਤੇ ਸਾਰੇ ਸਹਿਯੋਗ ਨਾਲ ਚੱਲਦੀ ਹੈ, ਪਰ ਅਸੀਂ ਬਹੁਤ ਇਮਾਨਦਾਰੀ ਨਾਲ ਕੋਸ਼ਿਸ਼ ਕਰਦੇ ਹਾਂ ਵੀ ਜੋ ਬੱਚਿਆਂ ਲਈ ਆਉਂਦਾ ਤਾਂ ਉਹਨਾਂ 'ਤੇ ਲੱਗੇ, ਉਹਨਾਂ ਦੇ ਲਈ ਵਰਤੋਂ 'ਚ ਆਵੇ।
ਜੀ। ਬਿਲਕੁਲ ਜੀ।
ਈਵਨ ਕਿ ਜਿਵੇਂ ਤੁਸੀਂ ਪੜ੍ਹਾਈ ਦੀ ਗੱਲ ਕੀਤੀ ਹੈ, ਸ਼ਾਇਦ ਹੁਣ ਤਾਂ ਮੈਂ ਕਹਿ ਨਹੀਂ ਸਕਦਾ, ਪਹਿਲਾਂ ਤਾਂ ਮੈਨੂੰ ਪੱਕਾ ਹੀ ਪਤਾ ਵੀ ਪੰਜਾਬ ਦਾ ਇਹ ਪਹਿਲਾ ਇੱਕ ਇੱਦਾਂ ਦਾ, ਅਸੀਂ ਔਰਫਨੇਜ ਕਹਿੰਦੇ ਨਹੀਂ, ਪਰ ਹੁਣ ਦੱਸਣ ਵਾਸਤੇ ਇੱਥੇ ਆਪਾਂ ਨੂੰ ਕਹਿਣਾ ਪਏਗਾ, ਹੈ ਨਾ, ਪਹਿਲਾ ਬਾਲ ਘਰ ਹੋਏਗਾ ਜਿੱਥੋਂ ਦੇ ਸਾਰੇ ਬੱਚੇ ਆਈ ਸੀ ਐਸ ਈ ਬੋਰਡ ਦੇ ਵਿੱਚ ਪੜ੍ਹਦੇ ਨੇ।
ਬਿਲਕੁਲ, ਹਾਂਜੀ।
ਅਸੀਂ ਕੋਸ਼ਿਸ਼ ਕਰਦੇ ਹਾਂ ਈਵਨ ਕਿ ਉਹਨਾਂ ਨਾਲ ਵੀ ਸਕੂਲ ਨਾਲ ਵੀ ਕਰ ਲੈਂਦੇ ਵੀ ਥੋੜ੍ਹਾ ਜਿਹਾ ਸਾਨੂੰ ਤੁਸੀਂ ਕੰਸੈਸ਼ਨ ਦੇ ਦਿਓ ਕੁਛ, ਅਸੀਂ ਡੋਨੇਸ਼ਨ ਇਕੱਠੀ ਕਰ ਲੈਂਦੇ ਹਾਂ।
ਹੂੰ ਜੀ ਜੀ
ਪਰ ਉਹ ਸਾਰਾ ਰਲ ਕੇ ਇੱਕ ਇੱਕ ਚੰਗੀ ਚੰਗਾ ਸਮਾਜ ਸਿਰਜਣ ਦੀ ਉਹਨਾਂ ਬੱਚਿਆਂ ਦੇ ਵਿੱਚੋਂ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਸਾਰਾ ਐਫਰਟਸ ਲਾ ਕੇ ਉਹਨਾਂ ਨੂੰ ਸਹੀ ਮੁਕਾਮ 'ਤੇ ਲੈ ਚੱਲੀਏ।
ਜੀ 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 ਵੀਰ ਜੀ, ਅਸੀਂ ਚਾਹਾਂਗੇ ਤੁਸੀਂ ਆਪਣੇ ਇਹ ਛੋਟੇ ਛੋਟੇ ਪੈਰਾਂ ਦੇ ਨਾਲ, ਜਿਵੇਂ ਖੁਸ਼ੀਆਂ ਦੇ ਨਾਲ ਇਹ ਘਰ ਬਣਿਆ, ਇਹ ਅਸੀਂ ਖੂਬਸੂਰਤੀ ਅਸੀਂ ਦੇਖਦੇ ਹਾਂ ਬੱਚਿਆਂ ਵਾਂਗੂ, ਜਿਵੇਂ ਜਿਵੇਂ ਗਰਾਊਂਡ ਉਹਨਾਂ ਨੂੰ ਚਾਹੀਦਾ ਹੁੰਦਾ ਖੇਡਣ ਵਾਸਤੇ, ਉਹ ਸਾਰੀਆਂ ਚੀਜ਼ਾਂ ਤੁਸੀਂ ਪ੍ਰੋਵਾਈਡ ਕਰਾਤੀਆਂ। ਅਸੀਂ ਚਾਹਾਂਗੇ ਅਸੀਂ ਦੇਖੀਏ, ਤੁਹਾਡੇ ਨਾਲ ਚੱਲੀਏ ਅਤੇ ਅਸੀਂ ਜ਼ਰੂਰ ਦੇਖੀਏ ਇਹ ਇਹ ਦ੍ਰਿਸ਼, ਕਿਉਂਕਿ ਲੋਕਾਂ ਨੂੰ ਪਤਾ ਤਾਂ ਲੱਗਦਾ, ਲੋਕ ਦੇਖਦੇ ਵੀ ਨੇ, ਪਰ ਲੋਕਾਂ ਨੂੰ ਇੱਕ ਇਨਸਾਈਡ ਸਟੋਰੀ ਹੁੰਦੀ ਹੈ ਨਾ, ਉਹ ਚਾਹੀ ਬਹੁਤ ਜ਼ਿਆਦਾ ਨੀਡ ਵੀ ਰਹਿੰਦੀ ਹੈ ਉਸ ਚੀਜ਼ ਦੀ।
ਜੀ ਜੀ ਜੀ, ਜ਼ਰੂਰ ਜੀ।
ਜੀ
ਜਦੋਂ ਘਰ ਬਣਾਏ ਸੀ ਉਦੋਂ ਇੱਕ ਕੰਸੈਪਟ ਲੈ ਕੇ ਚੱਲੇ ਸੀ ਵੀ ਇਹ ਔਰਫਨੇਜ ਟਾਈਪ ਨਾ ਹੋਣ।
ਜੀ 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 ਜੀ
ਆਮ ਮੇਰੇ ਯਾਦ ਆ, ਇੱਕ ਇੱਥੇ ਸੀਨੀਅਰ I A S officer ਆਏ, ਉਹ ਉਸ ਸਮੇਂ ਦੇ ਡਿਪਟੀ ਕਮਿਸ਼ਨਰ ਸੀ।
ਜੀ
ਉਹਨਾਂ ਨੇ ਸੱਚ 'ਚ ਮੈਨੂੰ ਇਹ ਕਿਹਾ, ਜਦੋਂ ਅਸੀਂ ਘੁੰਮਦੇ ਸੀ, ਉਹ ਪਹਿਲਾਂ ਅੰਮ੍ਰਿਤਸਰ ਹੁੰਦੇ ਸੀ, ਉਹ ਕਹਿੰਦੇ ਮੈਨੂੰ ਨਾ ਇੱਥੋਂ ਔਨ ਰਿਕਾਰਡ ਹੈ ਇਹ ਚੀਜ਼ ਪਈ, ਕਹਿੰਦੇ ਮੈਨੂੰ ਇੱਦਾਂ ਦੀ ਫੀਲਿੰਗ ਆਉਂਦੀ ਆ ਵੀ ਜਿਵੇਂ ਨਾ ਮੈਂ ਦਰਬਾਰ ਸਾਹਿਬ ਤੋਂ ਨਿਕਲਦਾ ਹੋਵਾਂ।
ਜੀ ਹਾਂਜੀ ਜੀ
ਮੈਂ ਇਹ ਕੰਪ ਦੇਖੋ, ਉਹਨਾਂ ਚੀਜ਼ਾਂ ਨਾਲ ਅਸੀਂ ਜੋੜ ਨਹੀਂ ਸਕਦੇ ਇੱਕ ਕਿਸੇ ਬੰਦੇ ਦੀ ਇੱਕ ਭਾਵਨਾ ਨੂੰ, ਉਹ ਤਾਂ ਬਹੁਤ ਉੱਚੀਆਂ ਚੀਜ਼ਾਂ ਨੇ ਸਾਡੀਆਂ।
ਹਾਂ ਬਿਲਕੁਲ ਜੀ।
ਅਸਲ 'ਚ ਜਿਹੜੀ ਇੱਦਾਂ ਦੀ ਭਾਵਨਾ ਵੀ ਸਾਨੂੰ ਇੱਦਾਂ ਦੇ ਵਿੱਚੋਂ ਨਾ ਮਹਿਕ ਆਉਣੀ ਚਾਹੀਦੀ ਆ, ਜਿਹੜਾ ਅਸੀਂ ਹਰੇਕ ਜੇ ਕਿਤੇ ਆਪਾਂ ਨੇ ਪ੍ਰੋਬਲਮ ਇਹਨੂੰ ਛੋਟਾ ਥੋੜ੍ਹੇ ਖਰਚੇ 'ਚ ਕਰਨਾ ਹੁੰਦਾ, ਕਈ ਵਾਰ ਸਾਨੂੰ ਖਰਚੇ ਵੱਧ ਵੱਧ ਕਰਨੇ ਪੈ ਰਹੇ ਨੇ, ਤਾਂ ਇੱਕ ਡੋਰਮੈਟਰੀ ਬਣਾ ਕੇ, ਇੱਕ ਹਾਲ ਬਣਾ ਕੇ ਉਹਦੇ 'ਚ ਬਹੁਤ ਸੌਖੇ 'ਚ ਰੱਖੇ ਜਾ ਸਕਦੇ ਸੀ।
ਹੂੰ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਪਰ ਇੱਥੇ ਵੀ ਇੱਦਾਂ ਦਾ ਇੱਕ ਘਰ ਦਾ ਕੰਸੈਪਟ ਦਿੱਤਾ ਗਿਆ, ਜਿਵੇਂ ਇੱਕ ਕੋਠੀ ਹੈ, ਉਹਦੇ ਵਿੱਚ ਤਿੰਨ ਬੈੱਡਰੂਮ ਨੇ, ਡਰਾਇੰਗ ਕਮ ਡਾਈਨਿੰਗ ਰੂਮ ਹੈ, ਉਹਨਾਂ ਦਾ ਆਪਣਾ ਆਪਣੀ ਕਿਚਨ ਹੈ, ਆਪਣਾ ਵਾਸ਼ ਏਰੀਆ, ਸਾਰਾ ਉਹਨਾਂ ਨੂੰ ਇੱਕ ਕੋਠੀ ਨੁਮਾ, ਇੱਕ ਘਰ ਨੁਮਾ ਵੀ ਲੱਗੇ ਇਹਨਾਂ ਨੂੰ।
ਹੂੰ ਹੂੰ ਬਿਲਕੁਲ। ਅਸੀਂ ਮੈਂ ਕੈਮਰਾਮੈਨ ਨੂੰ ਕਹੂੰਗੀ ਆ ਦਿਖਾਓ, ਕੋਈ ਅਗਰ ਕੈਮਰੇ ਦੇ ਵਿੱਚ ਵੀ ਦੇਖਦਾ ਹੋਏਗਾ, ਵੀਡੀਓ 'ਚ ਵੀ ਦੇਖਦਾ ਹੋਏਗਾ, ਕੋਈ ਕਹਿ ਨਹੀਂ ਸਕਦਾ ਕਿ ਇਹ ਇੱਕ ਜੇ ਦੇਖਿਆ ਜਾਵੇ ਇੱਕ ਔਰਫਨੇਜ ਦਾ ਘਰ ਬਣਾਇਆ ਗਿਆ। ਇਸ ਇਹ ਇੱਦਾਂ ਹੀ ਕੋਠੀਆਂ ਬਣੀਆਂ ਹੋਈਆਂ ਛੋਟੀਆਂ ਛੋਟੀਆਂ, ਜਿਹੜੇ ਜਿਹੜੇ ਨਿੱਕੇ ਨਿੱਕੇ ਪੈਰ ਇੱਥੇ ਆਉਂਦੇ ਨੇ, ਉਹਨਾਂ ਦਾ ਇੱਕ ਆਸ਼ਿਆਨਾ ਟਾਈਪ ਤੁਸੀਂ ਤਿਆਰ ਕੀਤਾ ਹੋਇਆ।
ਦੇਖੋ, ਇੱਕ ਹੋਰ ਵੀ ਹੈ ਇਹਨਾਂ ਨੂੰ ਪ੍ਰਭਲੀਨ, ਉਸ ਤੋਂ ਵੀ ਵੱਡੀ ਚੀਜ਼ ਹੈ, ਬੱਚੇ ਨੂੰ ਨਾ ਇਹ ਪਤਾ ਵੀ ਮੇਰਾ ਇਹ ਘਰ ਹੈ, ਮੈਨੂੰ ਜਿਹੜਾ ਮੇਰਾ ਕੋਈ ਵੀ ਖਾਣ ਪੀਣ ਦੀ ਚੀਜ਼ ਹੈ ਇਹ ਇੱਥੋਂ ਹੀ ਮਿਲਣੀ ਹੈ।
ਜੀ।
ਉਹ ਆਪਣੇ ਘਰਾਂ 'ਚ ਜਾਂਦੇ ਨੇ, ਜੇ ਉਹਨਾਂ ਨੇ ਪਾਣੀ, ਚਾਹ, ਰੋਟੀ ਕੁਛ ਵੀ ਲੈਣਾ ਤਾਂ ਦੂਜੇ ਘਰ ਨਹੀਂ ਵੜਦੇ, ਉਹਨੂੰ ਪਤਾ ਮੇਰਾ ਉਹ ਘਰ ਆ, ਮੈਂ ਉੱਥੇ ਜਾਣਾ, ਮੈਨੂੰ ਉੱਥੇ ਮਿਲਣਾ।
ਹੂੰ
ਇਹ ਇਹ ਇੱਦਾਂ ਦੇ, ਪਰ ਸਾਨੂੰ ਉਹ ਖੁਸ਼ੀਆਂ ਵੀ ਲੱਗਦੀਆਂ ਵੀ ਉਹਨਾਂ ਦੀਆਂ ਖੁਸ਼ੀਆਂ ਲੱਭਦੇ ਹਾਂ ਆਪਾਂ ਅਸਲ 'ਚ, ਜਿਹੜੀਆਂ ਗੁਆਚ ਗਈਆਂ, ਜਿੰਨੀਆਂ ਕੁ ਬਚਾ ਸਕੀਏ ਉਹ ਬਚਪਨਾ ਬਚਾ ਲਈਏ ਉਹਨਾਂ ਦਾ, ਉਹਦੇ 'ਤੇ ਲੱਗੇ ਹੋਏ ਹਾਂ।
ਜੀ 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 ਜੀ। ਤਾਂ ਅਸੀਂ ਦੇਖ ਰਹੇ ਹਾਂ ਇਹ ਫਾਊਂਡੇਸ਼ਨ ਦੇ ਵਿੱਚ ਹਰ ਇੱਕ ਚੀਜ਼ ਦੀ ਧਿਆਨ ਰੱਖਿਆ ਜਾਂਦਾ ਬੱਚੇ ਦੀ ਐਜੂਕੇਸ਼ਨ 'ਤੇ। ਅਸੀਂ ਦੇਖਿਆ ਬੱਚੇ ਇੰਨੇ ਖੁਸ਼ ਹੋ ਕੇ ਆ ਰਹੇ। ਕਈ ਵਾਰੀ ਇੱਦਾਂ ਹੁੰਦਾ ਨਾ, ਸਕੂਲ ਵੱਡੇ ਵੱਡੇ ਘਰਾਂ ਦੇ ਬੱਚੇ ਵੀ ਸਕੂਲ ਜਾਣ 'ਤੇ ਕਤਰਾਉਂਦੇ ਆ, ਪਰ ਇੱਥੇ ਮੈਂ ਦੇਖ ਰਹੀ ਹਾਂ ਖੁਸ਼ੀ ਖੁਸ਼ੀ ਪੜ੍ਹਦੇ ਹੋਏ ਨਜ਼ਰ ਆਉਂਦੇ।
ਅਸਲ 'ਚ ਪ੍ਰੋਬਲਮ ਜਿਹੜੇ ਇਹ ਬੱਚੇ ਨੇ, ਇਹ ਉਹ ਬੱਚੇ ਨੇ ਜਿਹੜੇ ਨਾ ਆਪਣੇ ਕੋਲ ਥੋੜ੍ਹੇ ਜਿਹੇ ਵੱਡੇ ਹੋ ਕੇ ਨਹੀਂ ਆ ਜਾਂਦੇ। ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਪੜ੍ਹਾਈ ਵੱਲ ਨੂੰ ਤੋਰ ਲਈਏ।
ਜੀ ਜੀ
ਜਿਵੇਂ ਕੋਈ ਦਸ ਸਾਲ ਦਾ, ਗਿਆਰਾਂ ਸਾਲ ਦਾ ਬੱਚਾ ਆ ਗਿਆ, ਉਹਨਾਂ ਵਾਸਤੇ ਫਿਰ ਇੱਥੇ ਟੀਚਰ ਰੱਖ ਕੇ ਉਹਨਾਂ ਨੂੰ ਤਿਆਰ ਕੀਤਾ ਜਾਂਦਾ ਵੀ ਸਕੂਲ ਦੇ ਲੈਵਲ ਦਾ ਤਿਆਰ ਕਰਕੇ ਸਕੂਲ ਲੈ ਜਾਈਏ ਆਪਾਂ ਨੂੰ।
ਜੀ
ਇਹ ਉਹ ਬੱਚੇ ਨੇ, ਪਰ ਇਹਨਾਂ 'ਚ ਇੰਟਰਸਟ ਬਹੁਤ ਬਣਿਆ ਰਹਿੰਦਾ।
ਤੁਹਾਨੂੰ ਕੰਟੈਕਟ ਕਿਵੇਂ ਕਰਦੇ ਆ ਲੋਕ? ਕਿਉਂਕਿ ਅਸੀਂ ਦੇਖੀਏ ਅ, ਕਈ ਵਾਰੀ ਬੱਚਿਆਂ ਦੇ ਨਾਲ ਘਰਾਂ ਦੇ ਵਿੱਚ ਕੁਛ ਨਾ ਕੁਛ ਹੁੰਦਾ ਨਜ਼ਰ ਆਉਂਦਾ, ਪਰ ਕੋਈ ਬਾਹਰ ਨਹੀਂ ਨਿਕਲ ਆਉਂਦਾ, ਪਰ ਇੱਥੇ ਕੰਟੈਕਟ ਕਿਵੇਂ ਕੀਤਾ ਜਾਂਦਾ ਤੁਹਾਡਾ?
ਅਸਲ 'ਚ ਇਹਦੇ ਲਈ ਦੋ ਚੀਜ਼ਾਂ ਨੇ। ਇੱਕ ਗੌਰਮੈਂਟ ਦੀ ਲਾਈਨ ਹੈ ਵਨ ਜ਼ੀਰੋ ਨਾਈਨ ਅੱਠ, ਦਸ ਨੌ ਅੱਠ।
ਹਾਂਜੀ।
ਪਹਿਲਾਂ ਅਕਤੂਬਰ ਤੱਕ ਆਪਾਂ ਹੀ ਚਲਾਉਂਦੇ ਰਹੇ ਹਾਂ ਉਹਨੂੰ, ਸਟੇਟ ਵੱਲੋਂ ਲੁਧਿਆਣੇ ਦੇ ਵਿੱਚ ਆਪਣੇ ਕੋਲ ਦਿੱਤੀ ਹੋਈ ਸੀ ਉਹ।
ਹੂੰ। ਅੱਛਾ ਜੀ।
ਇਹ ਸੈਂਟਰਲਾਈਜ਼ ਸਿਸਟਮ ਹੈ ਇੱਕ, ਹੁਣ ਸਟੇਟ ਗੌਰਮੈਂਟ ਚਲਾਉਂਦੀ ਹੈ ਸਾਰੀ, ਪੂਰੇ ਇੰਡੀਆ ਦੇ ਵਿੱਚ ਸਟੇਟ ਗੌਰਮੈਂਟ ਨੂੰ ਦਿੱਤਾ ਹੋਇਆ।
ਠੀਕ ਹੈ ਜੀ।
ਜੇ ਕਿਸੇ ਵੀ ਕਿਸੇ ਵੀ ਪੇਰੈਂਟਸ ਨੂੰ ਜਾਂ ਕਿਸੇ ਆਂਢੀ ਗੁਆਂਢੀ ਨੂੰ ਪਤਾ ਲੱਗਦਾ ਵੀ ਉੱਥੇ ਬੱਚੇ ਨਾਲ ਧੱਕਾ ਹੋ ਰਿਹਾ ਜਾਂ ਕੁਛ ਵੀ ਹੋ ਰਿਹਾ, ਕਿਸੇ ਵੀ ਤਰ੍ਹਾਂ ਦੀ ਬੱਚੇ ਦੇ ਨਾਲ ਕੋਈ ਤਰਾਸਦੀ ਜਾਂ ਕੋਈ ਇੱਦਾਂ ਦੀ ਟ੍ਰੈਜਡੀ ਹੋ ਰਹੀ ਹੈ, ਉਹ ਵਨ ਜ਼ੀਰੋ ਨਾਈਨ ਅੱਠ 'ਤੇ ਕਾਲ ਕਰ ਸਕਦਾ।
ਜੀ। ਜੀ।
ਪਰ ਇੱਕ ਮੀਡੀਆ ਅੱਜ ਦੇ ਯੁੱਗ ਦੇ ਵਿੱਚ ਬੜੀ ਵੱਡੀ ਚੀਜ਼ ਹੈ। ਜਿਵੇਂ ਹੁਣ ਤੁਸੀਂ ਹੈ ਸੋਸ਼ਲ ਮੀਡੀਆ, ਥੋੜ੍ਹੇ ਜਿਹਾ ਅਸੀਂ ਵੀ ਕੁਛ ਕਰਦੇ ਰਹਿੰਦੇ ਹਾਂ, ਤਾਂ ਲੋਕ ਸਾਡੇ ਨੰਬਰ ਉੱਤੇ ਚਲੇ ਜਾਂਦੇ ਨੇ, ਲੋਕ ਸੰਪਰਕ ਕਰ ਲੈਂਦੇ ਨੇ। ਫਿਰ ਪੁਲਿਸ ਨੂੰ ਜਾਂ ਅਸੀਂ ਮੌਕੇ 'ਤੇ ਜੋ ਵੀ ਆਪਣੇ ਸਿਵਲ ਪ੍ਰਸ਼ਾਸਨ ਨੂੰ ਕੰਟੈਕਟ ਕਰਕੇ ਉਹ ਕਰ ਲੈਂਦੇ ਹਾਂ। ਅਤੇ ਬਹੁਤ ਸਾਡੇ ਨਾਲ ਲੋਕ ਸੰਪਰਕ ਕਰ ਲੈਂਦੇ ਨੇ ਵੀ ਫਲਾਣੀ ਜਗ੍ਹਾ ਬੱਚੇ ਦੇ ਨਾਲ ਬਹੁਤ ਮਾੜਾ ਹੋ ਰਿਹਾ, ਤੁਸੀਂ ਕਿਵੇਂ ਸਾਡੀ ਹੈਲਪ ਕਰ ਸਕਦੇ ਹੋ?
ਹੂੰ। ਜੀ।
ਫਿਰ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਤੁਸੀਂ ਕੀ ਕਰਨਾ, ਸਾਡਾ ਪਾਰਟ ਕੀ ਹੋਏਗਾ, ਉਹ ਬੱਚਾ ਲੈ ਲੈਂਦੇ ਹਾਂ।
ਜੀ।
ਮੇਨ ਆਪਣਾ ਇੱਥੋਂ ਦਾ ਜਿਹੜਾ ਮੇਨ ਹੋਇਆ ਵੀ ਇਸ ਬੱਚੇ ਨੂੰ ਕਿਵੇਂ ਬਚਾਉਣਾ, ਬੱਚੇ ਨੂੰ ਸੇਫ ਕਿਵੇਂ ਰੱਖਣਾ, ਉਹਦਾ ਬਚਪਨ ਕਿਵੇਂ ਬਚਾਉਣਾ, ਉਸ ਚੀਜ਼ 'ਤੇ ਲੱਗੇ ਰਹਿੰਦੇ ਹਾਂ।
ਤੇ ਜੇ ਤੁਹਾਡੇ ਕੋਲ ਅਡੋਪਸ਼ਨ ਵਾਸਤੇ ਆਉਂਦੇ, ਕਿਉਂਕਿ ਕਈ ਲੋਕ ਜਿਹੜੇ ਨੇ ਬਹੁਤ ਸਾਰੇ ਘਰਾਂ ਦੇ ਵਿੱਚ ਬੱਚਿਆਂ ਦੀ ਦਾਤ ਮੰਗਦੇ ਰਹਿੰਦੇ ਨੇ, ਗੁਰੂ ਘਰਾਂ 'ਚ ਮੱਥੇ ਟੇਕ, ਕਿਸੇ ਬਾਬੇ ਦੇ ਥਾਂ 'ਤੇ ਮੱਥੇ ਟੇਕ, ਬੱਚਾ ਜਿਨ੍ਹਾਂ ਦੇ ਨਹੀਂ ਹੁੰਦੇ, ਫਿਰ ਉਹ ਕਈ ਵਾਰੀ ਅਡੋਪਸ਼ਨ ਸੈਂਟਰ ਦੇ ਵਿੱਚ ਜਾਂਦੇ ਆ ਜਾਂ ਔਰਫਨੇਜ ਦੇ ਵਿੱਚ ਜਾਂਦੇ ਕਿ ਸ਼ਾਇਦ ਸਾਡੀ ਜਿਹੜੀ ਜ਼ਰੂਰਤ ਹੈ ਬੱਚੇ ਦੀ ਜਾਂ ਫਿਰ ਕਿਸੇ ਬੱਚੇ ਨੂੰ ਜੀਵਨ ਮਿਲ ਜਾਵੇ, ਕੋਈ ਘਰ ਮਿਲ ਜੇ, ਅਤੇ ਉਹ ਤੁਹਾਡੇ ਨਾਲ ਕੰਟੈਕਟ ਕਰਦੇ, ਫਿਰ ਉਹ ਉਹ ਐਸਪੈਕਟਸ ਕਿਵੇਂ ਕਵਰ ਕਰਦੇ ਹੋ, ਉਹਨਾਂ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਅਸਲ 'ਚ ਜਦੋਂ ਸਾਡੇ ਨਾਲ ਬਹੁਤ ਲੋਕ ਸੰਪਰਕ ਕਰਦੇ ਨੇ, ਖਾਸ ਕਰਕੇ ਅਡੋਪਸ਼ਨ ਬਾਰੇ, ਜਦੋਂ ਬੱਚੇ ਦੀ ਕੋਈ ਵੀਡੀਓ ਕਿਸੇ ਵੀ ਤਰ੍ਹਾਂ ਦੀ ਚਲੀ ਜਾਂਦੀ ਹੈ ਤਾਂ ਪਹਿਲਾਂ ਹੀ ਬੱਚੇ ਦਾ ਹੁੰਦਾ ਵੀ ਸਾਨੂੰ ਬੱਚਾ ਦੇ ਦਿਓ।
ਜੀ।
ਇੱਕ ਤਾਂ ਮੈਂ ਇਹ ਦੱਸਦਾ, ਇਹ ਇੱਕ ਪੂਰਾ ਆਪਣਾ ਸਿਸ ਅਡੋਪਸ਼ਨ ਦਾ ਗੌਰਮੈਂਟ ਦਾ ਸਿਸਟਮ ਹੈ, ਜਿਹਨੂੰ ਸੈਂਟਰ ਗੌਰਮੈਂਟ ਚਲਾਉਂਦੀ ਹੈ, ਸੈਂਟਰਲਾਈਜ਼ ਸਿਸਟਮ ਹੈ।
ਜੀ। ਜੀ।
ਉਹਨੂੰ ਆਪਾਂ ਇੱਕ ਉਹਦੇ 'ਚ ਪੂਰਾ ਦੱਸਾਂਗੇ ਵੀ ਤਾਂ ਕਿ ਸਾਰਿਆਂ ਨੂੰ ਉਹ ਉਹ ਵੀਡੀਓ ਦੇਖ ਕੇ ਹੀ ਅਡੋਪਸ਼ਨ ਕਰ ਸਕਣ, ਉਹਨਾਂ ਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਾ ਪਵੇ।
ਬਿਲਕੁਲ। ਜੀ ਜੀ। ਜੀ ਬਿਲ
ਪਰ ਬਹੁਤ ਅੱਛਾ ਕੰਸੈਪਟ ਆ।
ਜੀ ਬਿਲਕੁਲ। ਤਾਂ ਇਹ ਸਾਡੇ ਨਾਲ ਕੁਲਦੀਪ ਜੀ ਸੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਸਾਨੂੰ ਦੱਸ ਦਿੱਤੀ ਕਿ ਇਸ ਐਸ ਜੀ ਬੀ ਬਾਲ ਘਰ ਦੇ ਵਿੱਚ ਕਿਵੇਂ ਬੱਚੇ ਜਿਹੜੇ ਪਹੁੰਚਦੇ ਨੇ ਜਾਂ ਫਿਰ ਬੱਚਿਆਂ ਦੀ ਕਿਵੇਂ ਜਿਹੜੀ ਸੰਭਾਲ ਕੀਤੀ ਜਾਂਦੀ ਹੈ। ਬਹੁਤ ਸਾਰੇ ਬੱਚਿਆਂ ਦੇ ਨਾਲ ਕਈ ਵਾਰੀ ਕੋਈ ਗਵਾਂਢੀ ਹੋਣ ਜਿਹੜੇ ਦੇਖਦੇ ਨਜ਼ਰ ਆਉਣ, ਕੋਈ ਤਰਾਸਦੀ ਹੁੰਦੀ ਹੋਵੇ, ਕੋਈ ਘਰ ਦੇ ਵਿੱਚ ਜ਼ੋਰ ਜ਼ਬਰਦਸਤੀ ਹੁੰਦੀ ਹੋਵੇ, ਉਹ ਵੀ ਬੱਚੇ ਜਿਹੜੇ ਨੇ ਇੱਥੇ ਭੇਜ ਦਿੱਤੇ ਜਾਂਦੇ ਨੇ ਅਤੇ ਉਹਨਾਂ ਦਾ ਬਚਪਨ ਬਚਾਉਣ ਵਾਸਤੇ ਇਹ ਸੇਵਾ ਕਰਦੇ ਨਜ਼ਰ ਆ ਰਹੇ ਨੇ। ਇਸ ਘਰ ਦੇ ਵਿੱਚ ਛੋਟੇ ਛੋਟੇ ਜਿਹੜੀਆਂ ਕੋਠੀਆਂ ਬਣੀਆਂ ਹੋਈਆਂ ਨੇ, ਇਹਨਾਂ ਦੇ ਵਿੱਚ ਹਰ ਇੱਕ ਚੀਜ਼ ਦਾ ਜਿਹੜਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਂਦਾ। ਤਾਂ ਇੱਦਾਂ ਦੀ ਹੋਰ ਵੀ ਅਸੀਂ ਤੁਹਾਡੇ ਨਾਲ ਜ਼ਰੂਰ ਜਾਣਕਾਰੀ ਸਾਂਝੀ ਕਰਾਂਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।